ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 8 ਜਨਵਰੀ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਸਵੇਰ ਵੇਲੇ ਤੋਂ ਹੀ ਮਾਲਵੇ ਦੇ ਤਕਰੀਬਨ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਸੋਹਣੀ ਧੁੱਪ ਦੇਖਣ ਨੂੰ ਮਿਲੀ। ਖਾਸ ਕਰਕੇ ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ, ਫਿਰੋਜ਼ਪੁਰ, ਫਰੀਦਕੋਟ ਤੇ ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ ਸੋਹਣੀ ਧੁੱਪ ਸਵੇਰ ਵੇਲੇ ਤੋਂ ਹੀ ਨਿਕਲੀ ਹੋਈ ਸੀਗੀ ਤੇ ਪੁਆਧ ਖੇਤਰ, ਮਾਝੇ ਦੇ ਕੁਝ ਕੁ ਖੇਤਰ ਤੇ ਦੁਆਬੇ ਦੇ ਕੁਝ ਕੁ ਖੇਤਰਾਂ ਦੇ ਵਿੱਚ ਸਵੇਰ ਵੇਲੇ ਸੰਘਣੀ ਤੋਂ ਦਰਮਿਆਨੀ ਧੁੰਦ ਦੇਖੀ ਗਈ, ਜਿਹੜੀ ਕਿ ਬਾਅਦ ਦੁਪਹਿਰ 12 ਕੁ ਵਜੇ ਦੇ ਆਸ-ਪਾਸ ਸਾਰੇ ਹੀ ਖੇਤਰਾਂ ਦੇ ਵਿੱਚ ਧੁੱਪ ਨਿਕਲਣੀ ਸ਼ੁਰੂ ਹੋ ਚੁੱਕੀ ਸੀਗੀ ਤੇ ਸਾਰੇ ਹੀ ਖੇਤਰਾਂ ਦੇ ਵਿੱਚ ਦੁਪਹਿਰ ਵੇਲੇ ਤੱਕ ਮੌਸਮ ਸਾਫ਼ ਹੋ ਗਿਆ ਤੇ ਧੁੱਪ ਨਿਕਲੀ, ਜਿਸ ਕਰਕੇ ਅੱਜ ਠੰਡ ਤੋਂ ਰਾਹਤ ਮਿਲੀ ਹੈ। ਤਕਰੀਬਨ ਧੁੱਪ ਸਾਰੇ ਹੀ ਖੇਤਰਾਂ ਦੇ ਵਿੱਚ ਲੱਗੀ ਹੋਈ ਹੈ। ਅੱਜ ਰਾਤ ਵੇਲੇ ਤੱਕ ਤਾਂ ਮੌਸਮ ਸਾਫ਼ ਰਹੇਗਾ, ਧੁੰਦ ਪੈਣ ਦੀ ਸੰਭਾਵਨਾ ਬਹੁਤ ਘੱਟ ਖੇਤਰਾਂ ਦੇ ਵਿੱਚ ਹੈ, ਪਰ ਸਵੇਰ ਵੇਲੇ ਜਾਂ ਅੱਧੀ ਰਾਤ ਤੋਂ ਬਾਅਦ ਕੁਝ ਕੁ ਖੇਤਰਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਤੇ ਸੰਘਣੀ ਧੁੰਦ ਅੱਜ ਵੀ ਪੈ ਸਕਦੀ ਹੈ। ਅੱਧੇ ਪੰਜਾਬ ਦੇ ਵਿੱਚ ਧੁੰਦ ਹੋ ਸਕਦੀ ਹੈ ਤੇ ਅੱਧੇ ਪੰਜਾਬ ਦਾ ਮੌਸਮ ਅੱਜ ਵਾਂਗੂ ਸਾਫ਼ ਰਹਿਣ ਦੀ ਸੰਭਾਵਨਾ ਹੈ। 11 ਤਰੀਕ ਦੇ ਆਸ-ਪਾਸ ਮੀਂਹਾਂ ਦੀ ਵੀ ਸੰਭਾਵਨਾ ਬਣ ਰਹੀ ਹੈ, ਜਿਹਦੇ ਵਿੱਚ ਮਾਲਵੇ ਦੇ ਖੇਤਰਾਂ ਦੇ ਵਿੱਚ ਵਧੇਰੇ ਮੀਂਹ ਪੈਣ ਦੀ ਸੰਭਾਵਨਾ ਹੈ। ਜਿਹੜੀ ਅੱਜ ਧੁੰਦ ਸੀਗੀ ਹਰਿਆਣੇ ਦੇ ਵਿੱਚ, ਅੱਧੇ ਹਰਿਆਣੇ ਦੇ ਵਿੱਚ ਪੰਜਾਬ ਵਾਂਗੂ ਧੁੰਦ ਸੀਗੀ ਤੇ ਅੱਧੇ ਵਿੱਚ ਮੌਸਮ ਸਾਫ਼ ਸੀਗਾ। ਦੁਪਹਿਰ ਵੇਲੇ ਤੱਕ ਹਰਿਆਣੇ ਦੇ ਵੀ ਜ਼ਿਆਦਾਤਰ ਖੇਤਰਾਂ ਦੇ ਵਿੱਚ ਅੱਜ ਧੁੱਪ ਨਿਕਲੀ। ਰਾਜਸਥਾਨ ਵਿੱਚ ਵੀ ਅੱਜ ਮੌਸਮ ਸਾਫ਼ ਰਿਹਾ। ਪਹਾੜਾਂ ਦੇ ਵਿੱਚ ਲਗਾਤਾਰ ਮੌਸਮ ਸਾਫ਼ ਬਣਿਆ ਹੋਇਆ ਤੇ ਉੱਥੇ ਧੁੱਪ ਲਗਾਤਾਰ ਨਿਕਲ ਰਹੀ ਹੈ।